ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਿਮਾਚਲ ਦੇ ਵਿੱਚ ਕਹਿੰਦੇ ਹੜ੍ਹ ਆਏ ਨੇ ਤੇ ਸਾਡੇ ਜਿਹੜੇ ਭਾਈ ਸਾਹਿਬ ਨੇ ਢੱਡਰੀਆਂ ਵਾਲੇ ਉਹਨਾਂ ਨੇ ਕਹਿੰਦੇ ਪੰਜ ਟਰੱਕ ਅਨਾਜ ਦੇ ਭੇਜਣੇ ਨੇ ਤੇ 2 ਕਰੋੜ ਰੁਪਈਆ ਦੇਣ ਤੇ ਜਿਹੜੇ ਉਹਨਾਂ ਦੇ ਚਮਚੇ ਨੇ ਜਕਲੀ ਪੇਡਾਂ ਨੇ ਉਹ ਕਹਿੰਦੇ ਬਹੁਤ ਵੱਡਾ ਭਾਈ ਸਾਹਿਬ ਨੇ ਇੱਕ ਕਦਮ ਉਠਾਇਆ ਤੇ ਬਹੁਤ ਵੱਡੀ ਗੱਲ ਲੈ ਕਹਿੰਦੇ ਕਿਸੇ ਦੀ ਹੈਲਪ ਕਰਨੀ ਭਾਈ ਸਾਹਿਬ ਨੂੰ ਥੋੜੀ ਕਰਨੀ ਹੈ ਜੇ 2 ਕਰੋੜ ਰੁਪਇਆ ਦੇਣਾ ਉਹਨਾਂ ਨੂੰ ਜਣ ਕੇ ਹਿਮਾਚਲ ਭੇਜਣਾ ਤਾਂ ਉਹਦਾ 4 ਕਰੋੜ ਬਣਨਾ ਘੱਟੋ ਘੱਟ ਫੋਨ ਕੀਤੇ ਹੋਣਗੇ ਮੈਸੇਜ ਕੀਤੇ ਹੋਣਗੇ ਵੀਡੀਓ ਪਾਤੀ ਹੋਣੀ ਹੈ ਵੀ ਲਿਆਓ ਫਟਾਫਟ ਕਰੀਏ ਇਕੱਠੇ ਤੇ ਪਿੰਡਾਂ ਦੇ ਵਿੱਚ ਲਾਤੇ ਹੋਣੇ ਬੰਦੇ ਰਸਤਾ ਮਾਤ ਦਾ ਇਕੱਠਿਆਂ ਕਰਨ ਵਾਸਤੇ ਇਹ ਉਹੀ ਹਿਮਾਚਲ ਹੈ ਨਾ ਜਿਹਨੂੰ ਕਹਿੰਦੇ ਸੀ ਸਾਡੇ ਪੰਜਾਬੀਆਂ ਨੂੰ ਹਿਮਾਚਲ ਦੀ ਪਹਾੜੀਏ ਕੁੱਟਦੇ ਨੇ ਗੱਡੀਆਂ ਘੇਰ ਕੇ ਪੰਨ ਤੋੜ ਕਰਦੇ ਨੇ ਹੁਣ ਹੁਣ ਲਿਹਾਜ ਹੁਣ ਮੋਹ ਜਾਗ ਗਿਆ ਮੈਂ ਇਹ ਨਹੀਂ ਕਹਿੰਦਾ ਖਾਲਸਾ ਏਡ ਵਾਲੇ ਬਥੇਰੇ ਆ ਕੁੱਛ ਕਰਦੇ ਆ ਹੋਰ ਬਥੇਰੇ ਸਸਤਾ ਮਾ ਨੇ ਪਰ ਕਿ ਪੰਜਾਬ ਦੇ ਵਿੱਚ ਕੋਈ ਗਰੀਬ ਹੈ ਨਹੀਂ ਨਾਵ ਦੇ ਵਿੱਚ ਕੋਈ ਲੋੜਵੰਦ ਹੈ ਨਹੀਂ ਸ਼ਰਮ ਨਹੀਂ ਆਉਂਦੀ ਸਾਨੂੰ ਅਸੀਂ ਕੀ ਕਰ ਰਹੇ ਆ ਇਹ ਗੱਲਾਂ ਕੌੜੀਆਂ ਨਹੀਂ ਪਰ ਜਵਾਬ ਅਸੀਂ ਦੇਣਾ ਨਹੀਂ 2 ਕਰੋੜ ਰੁਪਏ ਜਿਹੜਾ ਹਿਮਾਚਲ ਭੇਜਣਾ ਆਉਣਾ ਕਿੱਥੋਂ ਹੈ ਕੀ ਢੱਡੀਆਂ ਵਾਲੀ ਕੋਈ ਆਪਣੀ ਪ੍ਰਾਪਰਟੀ ਹੈ ਆਪਣੇ ਕੋਈ ਜ਼ਮੀਨ ਵੇਚ ਕੇ ਦੇਣਾ ਦੇਣਾ ਕਿੱਥੋਂ ਹੈ ਮਿਲਿਓ ਪਾ ਦੇਣੀ ਆ ਵੀ ਕਰੋ ਹੈਲਪ ਇੱਕ ਬਿジネス ਬਣਿਆ ਹੋਇਆ 5-7 ਕਰੋੜ ਰੁਪਏ ਇਕੱਠਾ ਕਰ ਲੈਣਾ ਤੇ 2 2 ਕਰੋੜ ਦੇ ਕੇ ਉਧਰ ਨੂੰ ਵੀਡੀਓ ਪਾ ਦੇਣੀ ਹੈ ਤੇ ਟਰੱਕਾਂ ਦੇ ਟਰੱਕ ਰਸਤਿਆਂ ਦੇ ਇਕੱਠੇ ਕਰ ਲੈਣੇ ਫਿਰ ਭੇਜ ਕੇ ਬੱਲੇ ਵੱਲੇ ਪਰ ਨਾਲ ਇੱਕ ਰਾਜਨੀਤੀ ਦਾ ਲਿੰਕ ਵੀ ਜੁੜਦਾ ਜੀ ਵੀ ਧਿਆਨ ਰੱਖਿਓ ਹੁਣ ਜਿਹੜਾ ਮਾਨ ਸਨਮਾਨ ਮਿਲਦਾ ਅਗਲੇ ਨੇ ਕਿਹਾ ਹੋਣਾ ਵੀ ਬਾਬਾ ਜੀ ਦੇ ਪੇਮ ਅਸੀਂ ਦਈਏ ਤੁਸੀਂ ਇੱਕ ਵਾਰੀ ਮਹਿਮਾ ਸ਼ੁਰੂ ਕਰਦੇ ਹਾਂ ਅਸੀਂ ਹਿਮਾਚਲ ਵਾਸਤੇ 5 ਟਰੱਕ ਅਨਾਜ ਭੇਜ ਰਹੇ ਹਾਂ ਤੇ 2 ਕਰੋੜ ਰੁਪਏ ਦੇ ਰਹੇ ਹਾਂ ਕਿਤੇ ਨਾ ਕਿਤੇ ਇਹ ਵੀ ਸਾਹਮਣੇ ਆਉਣਾ ਹੀ ਆ ਨਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਲੋਕ ਲੋੜਵੰਦ ਨੇ ਇੱਕ ਪਾਸੇ ਪਿੱਟੀ ਜਾਣਗੇ ਸਰਕਾਰ ਨੇ ਆ ਸਕੂਲ ਨਹੀਂ ਬਣਾਇਆ ਆ ਸਾਡੇ ਗੁਰਦੁਆਰੇ ਦੇ ਵਿੱਚ ਇਦਾਂ ਹੋ ਗਿਆ ਅਸੀਂ ਗੁਰਦੁਆਰੇ ਦੀ ਇਮਾਰਤ ਕਿੱਦਾਂ ਬਣਾਈਏ ਇਦਾਂ ਪਿੱਟੀ ਜਾਣਗੇ ਤੇ ਦੂਜੇ ਪਾਸੇ ਇਹੀ ਸਾਡੇ ਬਾਬੇ ਜਿਹੜੇ ਕਹਿੰਦੇ ਐ ਅਸਾਈ ਤਾਂ ਬਣਦੇ ਆ ਜੀ ਉਹ ਲਾਲਚ ਦਿੰਦੇ ਆ ਤੇ ਹੁਣ ਤੁਸੀਂ ਜਿਹੜਾ 2-3 ਕਰੋੜ ਰੁਪਇਆ ਉਧਰ ਦੇਣਾ ਤੇ ਇੱਧਰ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਵੱਲ ਧਿਆਨ ਦੇ ਲੋ ਜਿਹੜਾ ਤੁਸੀਂ ਇੱਕ ਧਰਮ ਦੇ ਨਾਂ ਤੇ ਮਖੌਟਾ ਪਾਇਆ ਹੋਇਆ ਵੀ ਅਸਾਈ ਪੰਜਾਬ ਨੂੰ ਪੂਰਾ ਅਸਾਈ ਬਣਾ ਦੇਣਗੇ ਪੰਜਾਬ ਅਸਾਈ ਬਣ ਗਿਆ ਤੁਸੀਂ ਇਹ ਕਹਿ ਕੇ ਬਾਦਲਾਂ ਦੀ ਜੁੱਤੀਆਂ ਵਿੱਚ ਜਾ ਕੇ ਬੈਠੇ ਸੀ ਤੱਕ ਤੇ ਜਾ ਕੇ ਮਾਫੀ ਮੰਗੀ ਸੀ ਵੀ ਜਾਣੇ ਅਣ ਜਾਣੇ ਸਾਡੇ ਕੋਲੋਂ ਗਲਤੀਆਂ ਹੋ ਗਈਆਂ ਵਿਚਾਰਕ ਮਤ ਪੇ ਦੇ ਬਹਾਨਾ ਤਾਂ ਇਹ ਸਭ ਤੋਂ ਵੱਡਾ ਵੀ ਪੰਜਾਬ ਅਸਾਈ ਬਣ ਜਾਣਾ ਅਸੀਂ ਧਰਮ ਪਰਿਵਰਤਨ ਰੋਕਣਾ ਤੇ ਨਾਲੇ ਇਹ ਵੀ ਕਿਹਾ ਸੀ ਵੀ ਅਸਾਈ ਬਣਨ ਵਾਲੇ ਉਹ ਲੋਕ ਨੇ ਜਿਹੜੇ ਲਾਲਚ ਵਿੱਚ ਆ ਜਾਂਦੇ ਤੇ ਹੁਣ ਤੁਸੀਂ ਜਿਹੜਾ ਪੈਸਾ हिमाचल 바ੰਮੀ ਭੇਜਣਾ 2 ਕਰੋੜ ਰੁਪਇਆ 5 ਟਰੱਕ ਅਨਾਜ ਦੇ ਭੇਜਣੇ ਨੇ ਤੇ ਉਹ ਇਹਨਾਂ ਲੋਕਾਂ ਨੂੰ ਦੇ ਲੋ ਪੰਜਾਬ ਦੇ ਵਿੱਚ ਬਹੁਤ ਲੋਕ ਜਿਹੜੇ ਲੋੜਵੰਦ ਨੇ ਉਹਨਾਂ ਵੱਲ ਧਿਆਨ ਦੇ ਦਿਓ ਪਰ ਅਸੀਂ ਇਦਾਂ ਕਰਨਾ ਨਹੀਂ ਕਿਉਂਕਿ ਸਾਨੂੰ ਹੈਪ ਚਾਹੀਦੀ ਹੈ ਸਾਡੀ ਬੱਦ ਤੋਂ ਬੱਦ ਲੋਕਾਂ ਦੇ ਵਿੱਚ ਗੱਲਬਾਤ ਜਾਵੇ ਵੀ ਅਸੀਂ ਵੱਡੇ ਦਾਨੀ ਆ ਵੀ ਸਾਡਾ ਸ਼ਿੱਕਾ ਚੱਲਦਾ ਅਸੀਂ 2 ਕਰੋੜ ਇਕੱਠਾ ਕਰਕੇ 5 ਟਰੱਕ ਅਨਾਜ ਦੇ ਇਕੱਠੇ ਕਰਕੇ ਕਿਤੇ ਵੀ ਭੇਜ ਸਕਦੇ ਹਾਂ ਤੇ ਇਹ ਗੱਲਾਂ ਪੰਜਾਬ ਲਈ ਨਹੀਂ ਹੋ ਰਹੀਆਂ ਪੰਜਾਬ ਦਾ ਪੈਸਾ ਜੇ ਤੁਸੀਂ ਤੰਜ ਕਾਹਦੇ ਫਲਾਣੀ ਸਰਕਾਰ ਦਿੱਲੀ ਲੈ ਜਾ ਰਹੀ ਹੈ ਪੈਸਾ ਪੰਜਾਬ ਦਾ ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਲੱਗ ਰਿਹਾ ਇਦਾਂ ਇਹ ਸਾਰਾ ਪੁੱਛ ਆਉਂਦਾ ਹੀ ਆ ਤੇ ਫਿਰ ਹੁਣ ਆਪਣੇ ਬਾਰੇ ਸੋਚੋ ਤੁਸੀਂ ਕਿਉਂ ਪੰਜਾਬ ਦੇ ਵਿੱਚੋਂ ਪੈਸੇ ਇਕੱਠਾ ਕਰਕੇ ਉੱਥੇ ਭੇਜਨੇ ਹੋ ਜਿੰਨੇ ਵੀ ਫੋਰਨ ਕੰਟਰੀ ਵਿੱਚ ਰਹਿੰਦੇ ਆ ਉਹ ਭਾ ਮੇਟੜੀਆਂ ਵਾਲ ਦੇ ਸੇਵਕ ਹੋਣ ਜਾਂ ਹੋਰ ਹੋਣ ਜਿਨ੍ਹਾਂ ਨੂੰ ਇਹ ਤਰਸ ਹੁੰਦਾ ਪੰਜਾਬ ਦੇ ਲਈ ਕੁਝ ਕਰ ਲੋ ਜਾਂ ਫਿਰ ਕੇਵਲ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਨੇ ਪੰਜਾਬ ਦੇ ਵਿੱਚ ਬਥੇਰੇ ਹਜੇ ਸਕੂਲ ਨੇ ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਹੈ ਬਥੇਰੇ ਗੁਰਦੁਆਰੇ ਹਜੇ ਨੇ ਇੱਥੇ ਬਥੇਰੇ ਗ੍ਰੰਥੀ ਲੋੜ ਬੰਦ ਨੇ ਬਹੁਤ ਪਰਵਾਰ ਨੇ ਜਿਹੜੇ ਚੌਂਦੀਆਂ ਛੱਤਾਂ ਦੇ ਵਿੱਚ ਰਾਤਾਂ ਕੱਟਦੇ ਨੇ ਬਹੁਤ ਉਹ ਬੱਚੇ ਜਿਹੜੇ ਪੜ ਨਹੀਂ ਸਕਦੇ ਫੀਸਾਂ ਨਹੀਂ ਭਰ ਸਕਦੇ ਉਹਨਾਂ ਵੱਲ ਧਿਆਨ ਦੇ ਲੋ ਖੂਦ ਹੀ ਮਿੱਟੀ ਖੂਬ ਵਿੱਚ ਹੀ ਪਾ ਲੋ ਕਿ ਜ਼ਰੂਰੀ ਹੈ ਵੀ ਪੰਜਾਬ ਦੇ ਵਿੱਚ ਖੂਹ ਪਟਗੇ ਤੇ ਉਹ ਖੂਦ ਹੀ ਮਿੱਟੀ ਹਮਾਚਲ ਭੇਜੀਏ ਸੀ ਇਹ ਜ਼ਰੂਰੀ ਥੋੜੀ ਹੈ ਪਰ ਫਿਕਰ ਕੀ ਹੈ ਸਾਡੇ ਭਾਈ ਸਭ ਨੇ ਵੀਡੀਓ ਪਾ ਕੇ ਕਹਿ ਦੇਣਾ ਆਓ ਭੰਗਤੋ ਸੇਵਾ ਕਰੀਏ ਤੇ ਉੱਤੇ ਹੜਾ ਆਇਆ ਹੈ ਹਮਾਦਲ ਦੇ ਵਿੱਚ ਅਨਾਜ ਟਰੱਕ ਦੇ ਅਨਾਜ ਦੇ ਟਰੱਕ ਪਰ ਪਰ ਭੇਜੀਏ ਤੇ 2-3 ਕਰੋੜ ਰੁਪਇਆ ਵੇਚਾਂਗੇ ਤੇ ਫਿਰ ਜਿਹੜੇ ਬੰਦੇ इमोशनल ਹੋਣਗੇ ਵੀ ਹਾਂ ਸਾਡੇ ਭਾਈ ਸਾਹਿਬ ਦਾ ਵਧੀਆ ਉਪਰਾਲਾ ਹੈ ਉਹਨੇ 4-5 ਕਰੋੜ ਇਕੱਠਾ ਕਰ ਦੇਣਾ ਫਿਰ ਇਹ ਗੱਲਾਂ ਕੌੜੀਆਂ ਨੇ ਪਰ ਸਚਾਈ ਹੈ ਮੰਨਣਾ ਨਹੀਂ ਅਸੀਂ ਅਸੀਂ ਭੇਡਾਂ ਦੀ ਤਰ੍ਹਾਂ ਪੰਜਾਬੀ ਰਹਿੰਦੇ ਆਂ ਢੱਡਾਂ ਦੀ ਤਰ੍ਹਾਂ ਸਾਡਾ ਬਿਹੇਵੀਅਰ ਹੈ ਤੇ ਉਦਾਂ ਦੀ ਸਾਡੀ ਸਮਝ ਹੋ ਗਈ ਹੈ ਤੇ ਜਦੋਂ ਕੋਈ ਸਵਾਲ ਕਰੂਗਾ ਫਿਰ ਗਾਲੇ ਗਲੋਚ ਕਰਨਾਂ ਅਸੀਂ ਪਰ ਸਚਾਈ ਹੈ ਵੀ ਪੰਜਾਬ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਜਿਹੜੇ ਐਨਆਰਆਈ ਨੇ ਉਹਨਾਂ ਤੋਂ ਪੈਸਾ ਇਕੱਠਾ ਕਰਕੇ ਵੀ ਪੰਜਾਬ ਦੇ ਵਿੱਚ ਕਿਉਂ ਨਹੀਂ ਲੱਗ ਰਿਹਾ ਕੀ ਪ੍ਰੋਬਲਮ ਹੈ ਸਾਲੋ ਤੇ ਜਦੋਂ ਉਥੇ ਕਿਸੇ ਗੱਡੀ ਵਾਲੇ ਨੂੰ ਘੇਰ ਕੇ ਚਾਰ ਮਾਰੇ ਲਫੇੜੇ ਉਹਨਾਂ ਨੇ ਫਿਰ ਕਹਿੰਣਗੇ ਜੀ ਸਾਡੇ ਸਿੱਖਾਂ ਨੂੰ ਘੇਰ ਕੇ ਕੁੱਟਿਆ ਸਾਡੇ ਬੱਚੇ ਗਏ ਸੀ ਘੁੰਮਣ ਵਾਸਤੇ ਝੰਡਾ ਖੋਲਿਆ ਮੋਟਰਸਾਈਕਲ ਫੜ ਕੇ ਤੋੜਤਾ ਫਿਰ ਇਦਾਂ ਕਹਿਣ ਲਾਈ ਚਲੋ ਨੰਗਰ ਪਰ ਪੰਜਾਬ ਉਹਨਾਂ ਦੇਖਿਓ ਇਹ ਬੇਨਤੀ ਹੈ ਜੀ ਢੱਡੀਆਂ ਵਾਲੇ ਕਹਿੰਦੇ 2 ਕਰੋੜ ਦੇਣਗੇ 5 ਟਰੱਕ ਅਨਾਜ ਦੇ ਦੇਣਗੇ ਜਿਹੜੇ ਉਹਨਾਂ ਦੇ ਸੇਵਕ ਨੇ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਦੇਖ ਲਓ ਪੰਜਾਬ ਵਿੱਚ ਕੀ ਹੋ ਰਿਹਾ ਹੈ ਜਾਂ ਫਿਰ ਅਸੀਂ ਢੇਡਾਂ ਦੀ ਤਰ੍ਹਾਂ ਪਿੱਛੇ ਲੱਗ ਕੇ ਤੁਰਨਾ ਹੈ ਵੀ ਜਿੱਧਰ ਸਾਨੂੰ ਆਰਡੀ ਲੈ ਜਾਊਗਾ ਅਸੀਂ ਉਧਰ ਜਾਵਾਂਗੇ ਜਾਂ ਅਸੀਂ ਅੱਖਾਂ ਤੇ ਪੱਟੀ ਬੰਨੀ ਹੋਈ ਹੈ ਵੀ ਅੰਧ ਭਗਤ ਬਣ ਕੇ ਚੱਲਣਾ ਹੈ ਅਸੀਂ ਜੇ ਅੰਧ ਭਗਤ ਬਣ ਕੇ ਚੱਲਣਾ ਚੱਲਦੇ ਰਹੋ ਫਿਰ ਕਿਹਾ ਨਾ ਕਰੋ ਪੰਜਾਬ ਨੂੰ ਬਚਾਉਣਾ ਹੈ ਅਸੀਂ ਫਿਰ ਕਿਹਾ ਨਾ ਕਰੋ ਵੀ ਪੰਜਾਬ ਅਸਾਈ ਬਣ ਗਿਆ ਫਿਰ ਇਦਾਂ ਨਾ ਕਹਿਆ ਕਰੋ ਫਿਰ ਤਾਂ ਇਹ मुखੌਟਾ ਹੈ ਜੀ ਜਿਹੜੇ ਕੱਲ ਤੱਕ ਤੇ ਜਾ ਕੇ ਤੁਸੀਂ ਇਹ ਗੱਲਬਾਤ ਕੀਤੀ ਹੈ ਨਾ ਫਿਰ ਤਾਂ ਇਹ ਸਾਰਾ ਕੁਝ ਨੌਟੰਕੀ ਨਾਟਕਵਾਦੀ ਹੈ ਮੈਂ ਬੇਨਤੀ ਕਰਦਾ ਜੇ ਹੜ ਆਏ ਨੇ ਤਾਂ ਹਿਮਾਚਲ ਦੇ ਵਿੱਚ ਹੀ ਬਹੁਤ ਲੋਕ ਹੈਗੇ ਆ ਬੜੇ ਅਮੀਰ ਲੋਕ ਹੈ ਉਹ ਕੁਝ ਵੀ ਕਰ ਕਰ ਸਕਦੇ ਆ ਪਰ ਜਿਹੜੇ ਬੰਦੇ ਇਹ ਕਹਿੰਦੇ ਵੀ ਪੰਜਾਬ ਦਾ ਪੈਸਾ ਅਸੀਂ ਕਿਸੇ ਹੋਰ ਸਟੇਟ ਵਿੱਚ ਭੇਜਣਾ ਇਹ ਗੱਲਾਂ ਹਾਜ਼ਮ ਹੋਣ ਬੜੀਆਂ ਨਹੀਂ ਕਿਉਂਕਿ ਜੇ ਤਾਂ ਸਾਡੇ ਪੰਜਾਬ ਦੇ ਵਿੱਚ ਕੋਈ ਲੋੜਬੰਦ ਨਾ ਹੋਵੇ ਫਿਰ ਤਾਂ ਸਿਖੈ ਸਕਦੇ ਪਰ ਨਹੀਂ ਅਸੀਂ ਆਪਣਾ ਨਾਂ ਚ ਮਕੋਣਾ ਵੀ ਦੁਨੀਆ ਭਰ ਵਿੱਚ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਕੋਈ ਪ੍ਰਚਾਰਕ ਹੈ ਉਹਨੇ ਇੰਨਾ ਪੈਸਾ ਇਕੱਠਾ ਕਰਕੇ ਖਾੜ ਪੀੜਤਾ ਲਈ ਅਸਾਮ ਸੌਰੀ ਹਮਾਤਪੁਰ ਦੇ ਵਿੱਚ ਭੇਜਿਆ ਫਿਰ ਇਹ ਨਾਂ ਕਿੱਦਾਂ ਬਣੂ ਇਹ ਹੀ ਗੱਲਾਂ ਤਾਂ ਹਾਈਲਾਈਟ ਹੁੰਦੀਆਂ ਹੁੰਦੀਆਂ ਪਰ ਥੋੜੀ ਬਹੁਤੀ ਸ਼ਰਮ ਕਰੋ ਪੰਜਾਬ ਨੂੰ ਲੁੱਟ ਕੇ ਹੋਰ ਦਾ ਘਰ ਭਰਨ ਚੰਗੀ ਗੱਲ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ